ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਸੱਚੇ ਪਾਤਸ਼ਾਹ ਸ੍ਰੀ guru gobind singh ji ਦੀਵਾਨ ਵਿੱਚ ਬੈਠੇ ਸਨ ਤੇ ਸਾਰੇ ਲੰਗਰਾਂ ਦੇ ਦਰੋਗਿਆਂ ਤੇ ਪ੍ਰਬੰਧਕਾਂ ਤੋਂ ਪੁੱਛਿਆ ਕਿ langar ਦਾ ਪ੍ਰਬੰਧ ਠੀਕ ਚੱਲ ਰਿਹਾ ਹੈ ਜਾਂ ਕੋਈ ਕਮੀ ਪੇਸ਼ੀ ਹੈ। ਤਾਂ ਉਸ ਵੇਲੇ ਸਾਰਿਆਂ ਨੇ ਆਪੋ ਆਪਣੇ langar ਦੀ ਬੜੀ ਤਾਰੀਫ ਕੀਤੀ ਕਿ ਸਾਰੇ langar ਦਾ ਪ੍ਰਬੰਧ ਬੜਾ ਸੋਹਣਾ ਚੱਲ ਰਿਹਾ ਹੈ। ਉਹਨਾਂ ਦੀਆਂ ਗੱਲਾਂ ਸੁਣ ਕੇ ਗੁਰੂ ਜੀ ਚੁੱਪ ਕਰ ਗਏ। ਇੱਕ ਦਿਨ ਕੀ ਹੋਇਆ ਕਿ ਗੁਰੂ ਜੀ ਨੇ ਆਪਣਾ ਭੇਸ ਬਦਲ ਕੇ ਇਹ ਸੋਚਿਆ ਕਿ ਮੈਂ ਹਰੇਕ ਉਸ ਜਗ੍ਹਾ ਜਾਵਾਂਗਾ ਜਿੱਥੇ langar ਲੱਗਾ ਹੋਵੇਗਾ ਤੇ langar ਵਿੱਚ ਜਾ ਕੇ langar ਮੰਗਾਂਗਾ ਤੇ ਉਹਨਾਂ ਦੀ ਪ੍ਰੀਖਿਆ ਲਵਾਂਗਾ। ਤਾਂ ਉਸ ਵਕਤ ਗੁਰੂ ਜੀ ਨੇ ਆਪਣੇ ਕਾਲੇ ਕੰਬਲ ਦੀ ਇੱਕ ਬੁੱਕਲ ਮਾਰੀ ਤੇ ਸਾਧੂਆਂ ਵਾਲਾ ਭੇਸ ਧਾਰਨ ਕਰ ਲਿਆ ਤੇ ਜਿੱਧਰ ਵੀ langar ਚੱਲਦਾ ਸੀ ਉੱਧਰ ਨੂੰ ਤੁਰ ਪਏ। ਗੁਰੂ ਜੀ ਜਿਹੜੇ ਵੀ langar ਦੇ ਸਾਹਮਣੇ ਜਾਂਦੇ, ਪ੍ਰਸਾਦੇ ਵਾਸਤੇ ਆਵਾਜ਼ ਦਿੰਦੇ ਤੇ ਜਦੋਂ ਉੱਥੋਂ ਦੇ ਪ੍ਰਬੰਧਕ ਤੇ ਲਾਂਗਰੀ ਸੁਣਦੇ ਤਾਂ ਉਹ ਗੁਰੂ ਜੀ ਦਾ ਇਹ ਲਿਬਾਸ ਦੇਖ ਕੇ ਉਹਨਾਂ ਨੂੰ ਝਿੜਕ ਦਿੰਦੇ ਤੇ ਬੁਰਾ ਭਲਾ ਕਹਿਣ ਲੱਗ ਜਾਂਦੇ। ਇਸ ਤਰ੍ਹਾਂ ਗੁਰੂ ਜੀ ਸਾਰੇ ਲੰਗਰਾਂ ਤੋਂ ਪੁੱਛਦੇ ਪੁਛਾਉਂਦੇ ਖਾਲੀ ਹੱਥ ਵਾਪਸ ਆ ਗਏ, ਕਿਉਂਕਿ ਬੇਟੈਮ ਗਏ ਸਨ। ਪਰ ਅਖੀਰ ਵਿੱਚ ਮੁੜਨ ਤੋਂ ਪਹਿਲਾਂ ਇੱਕ ਜਗ੍ਹਾ ਭਾਈ ਨੰਦ ਲਾਲ ਜੀ ਦਾ langar ਲੱਗਿਆ ਹੋਇਆ ਸੀ। ਗੁਰੂ ਜੀ ਨੇ ਸੋਚਿਆ ਇਹਨਾਂ ਦੀ ਪ੍ਰੀਖਿਆ ਵੀ ਲੈਣੀ ਚਾਹੀਦੀ ਹੈ। ਗੁਰੂ ਜੀ ਉੱਥੇ ਪਹੁੰਚੇ ਤੇ ਉਸੇ ਤਰ੍ਹਾਂ ਹੀ ਪ੍ਰਸਾਦੇ ਵਾਸਤੇ ਆਵਾਜ਼ ਦਿੱਤੀ ਤੇ ਕਹਿਣ ਲੱਗੇ, ਭਾਈ ਗੁਰਸਿੱਖੋ, ਮੈਂ ਬੜਾ ਭੁੱਖਾ ਹਾਂ, ਤੁਹਾਨੂੰ ਗੁਰੂ ਦਾ ਵਾਸਤਾ, ਮੈਨੂੰ ਛੇਤੀ ਪ੍ਰਸਾਦਾ ਛਕਾਓ। ਗੁਰੂ ਜੀ ਦੀ ਆਵਾਜ਼ ਸੁਣ ਕੇ ਭਾਈ ਨੰਦ ਲਾਲ ਜੀ ਨੇ ਬੜੇ ਪ੍ਰੇਮ ਭਰੇ ਬਚਨ ਨਾਲ ਕਿਹਾ ਕਿ ਆ ਭਾਈ ਪ੍ਰੇਮੀਆ, ਬੈਠ, langar ਤਿਆਰ ਹੋ ਰਿਹਾ ਹੈ, ਬੈਠ ਕੇ ਛਕ ਲਵੋ। ਭਾਈ ਨੰਦ ਲਾਲ ਜੀ ਦੀ ਗੱਲ ਸੁਣ ਕੇ ਗੁਰੂ ਜੀ ਕਹਿਣ ਲੱਗੇ, ਨਹੀਂ ਭਾਈ, ਮੈਂ ਜਲਦੀ ਜਾਣਾ ਹੈ, ਜਿਹੜਾ ਕੁਝ ਵੀ langar ਵਿੱਚ ਤਿਆਰ ਹੈ ਉਹ ਛੇਤੀ ਮੇਰੀ ਝੋਲੀ ਪਾ ਦਿਓ, ਅਸੀਂ ਆਪਣੀ ਕੁਟੀਆ ਵਿੱਚ ਜਾ ਕੇ ਛਕਾਂਗੇ। ਉਸ ਵਕਤ ਭਾਈ ਨੰਦ ਲਾਲ ਜੀ ਨੇ ਅਤੀਤ ਰੂਪ ਵਿੱਚ ਆਏ ਗੁਰੂ ਜੀ ਨੂੰ ਜੋ ਹਾਜ਼ਰ ਸੀ ਉਹਨਾਂ ਦੀ ਝੋਲੀ ਪਾ ਦਿੱਤਾ। ਇਸ ਤਰ੍ਹਾਂ ਗੁਰੂ ਜੀ ਨੂੰ ਜੋ ਕੁਝ ਵੀ ਮਿਲਿਆ ਉਹ ਝੋਲੀ ਵਿੱਚ ਪਵਾ ਕੇ ਵਾਪਸ ਆ ਗਏ। ਦੂਸਰੇ ਦਿਨ ਦੀਵਾਨ ਸਜੇ ਤੇ ਦੀਵਾਨ ਵਿੱਚ ਸਾਰੇ ਲੰਗਰਾਂ ਦੇ ਪ੍ਰਬੰਧਕਾਂ ਨੂੰ ਬੁਲਾਇਆ ਗਿਆ ਤੇ ਉਸੇ ਤਰ੍ਹਾਂ ਗੁਰੂ ਜੀ ਨੇ ਫਿਰ ਪੁੱਛਿਆ, ਕਿ langar ਦਾ ਪ੍ਰਬੰਧ ਕਿਵੇਂ ਚੱਲ ਰਿਹਾ ਹੈ, ਕੋਈ ਸੰਤ ਸਾਧੂ, ਕੋਈ ਗਰੀਬ ਖਾਲੀ ਤਾਂ ਨਹੀਂ ਗਿਆ। ਸਾਰਿਆਂ ਨੇ ਉਸ ਵਕਤ ਬੜੇ ਮਾਣ ਨਾਲ ਆਪਣੇ ਲੰਗਰਾਂ ਦੀ ਤਾਰੀਫ ਕੀਤੀ। ਤਾਂ ਗੁਰੂ ਜੀ ਨੇ ਫਰਮਾਇਆ ਕਿ langar ਤਾਂ ਕੇਵਲ ਭਾਈ ਨੰਦ ਲਾਲ ਜੀ ਦਾ ਚੌਵੀ ਘੰਟੇ ਚੱਲਦਾ, ਤੇ ਰਾਤ ਵਾਲੀ ਘਟਨਾ ਸਾਰਿਆਂ ਨੂੰ ਸੁਣਾਈ। ਗੁਰੂ ਜੀ ਦੇ ਪਵਿੱਤਰ ਮੁਖ ਤੋਂ ਸਾਰੀ ਘਟਨਾ ਸੁਣ ਕੇ ਸਾਰੇ ਲੰਗਰਾਂ ਦੇ ਪ੍ਰਬੰਧਕ ਬੜੇ ਸ਼ਰਮਿੰਦਾ ਹੋਏ। ਇਸ ਤੋਂ ਇਹ ਵੀ ਸਿੱਧ ਹੁੰਦਾ ਹੈ ਕਿ ਕਲਗੀਧਰ ਪਾਤਸ਼ਾਹ ਦੇ ਸਮੇਂ ਅਨੰਦਪੁਰ ਸਾਹਿਬ ਵਿੱਚ ਕਈ ਜਗ੍ਹਾ langar ਚੱਲਦੇ ਸਨ। ਇਸੇ ਸਮੇਂ ਇੱਕਦਮ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਕਾਲ ਪੈ ਗਿਆ। ਦੂਰੋਂ ਦੂਰੋਂ ਪਿੰਡਾਂ ਦੇ ਲੋਕ ਬੱਚੇ ਪਰਿਵਾਰਾਂ ਨੂੰ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਹੋਏ ਸਨ, ਤੇ ਇੱਧਰ ਗੁਰੂ ਜੀ ਨੇ ਸੰਗਤ ਦੀ ਤਕਲੀਫ ਨੂੰ ਦੇਖਦਿਆਂ ਸਾਰੇ langar ਦੇ ਲਾਂਗਰੀਆਂ ਤੇ ਪ੍ਰਬੰਧਕਾਂ ਨੂੰ ਬੁਲਾ ਕੇ ਹੁਕਮ ਕੀਤਾ ਕਿ ਗੁਰੂ ਬਾਬਾ ਨਾਨਕ ਜੀ ਦਾ langar ਚੌਵੀ ਘੰਟੇ ਚਾਲੂ ਰੱਖਣਾ ਹੈ ਤੇ langar ਤੋਂ ਕੋਈ ਵੀ ਪ੍ਰਾਣੀ ਭੁੱਖਾ ਨਾ ਜਾਏ। ਇਸ ਤਰ੍ਹਾਂ ਕੁਝ ਦਿਨ langar ਚੱਲਦਿਆਂ ਨੂੰ ਹੋ ਗਏ ਸਨ ਤਾਂ ਮਸੰਦਾਂ ਨੂੰ ਬੜੀ ਫਿਕਰ ਪੈ ਗਈ ਤੇ ਉਹ ਮਾਤਾ ਜੀ ਕੋਲ ਸ਼ਿਕਾਇਤ ਲੈ ਕੇ ਪਹੁੰਚ ਗਏ ਤੇ ਕਿਹਾ ਕਿ ਮਾਤਾ ਜੀ, ਆਪ ਜੀ ਦੇ ਸਾਹਿਬਜ਼ਾਦੇ ਨੇ ਬਹੁਤ ਸਾਰਾ langar ਖੁੱਲ੍ਹਾ ਜਾਰੀ ਕਰ ਦਿੱਤਾ ਹੈ। ਤੁਸੀਂ ਆਪ ਸੋਚੋ, ਕੱਢਦਿਆਂ ਕੱਢਦਿਆਂ ਤੇ ਵਰਤਾਉਂਦਿਆਂ ਹੋਇਆਂ ਤਾਂ ਖੂਹ ਵੀ ਖਾਲੀ ਹੋ ਜਾਂਦੇ ਹਨ। ਜਦੋਂ ਗੁਰੂ ਸਾਹਿਬ ਜੀ ਦੀ ਸ਼ਿਕਾਇਤ ਸੁਣੀ ਤਾਂ ਮਾਤਾ ਜੀ ਨੇ ਗੁਰੂ ਸਾਹਿਬ ਜੀ ਨੂੰ ਕੁਝ ਨਾ ਕਿਹਾ ਤੇ ਆਪ langar ਵਿੱਚ ਚਲੇ ਗਏ ਤੇ ਸਾਰੇ ਪ੍ਰਬੰਧਕਾਂ ਤੇ ਲਾਂਗਰੀਆਂ ਨੂੰ ਸੱਦ ਕੇ ਪੁੱਛਿਆ ਕਿ ਤੁਸੀਂ ਇੰਨਾ ਖਰਚ ਕਿਉਂ ਵਧਾ ਲਿਆ ਹੈ? ਸਾਰਿਆਂ ਨੇ ਹੱਥ ਜੋੜ ਕੇ ਮਾਤਾ ਜੀ ਨੂੰ ਨਮਸਕਾਰ ਕੀਤੀ ਤੇ ਬੇਨਤੀ ਕੀਤੀ ਕਿ ਮਾਤਾ ਜੀ, ਇਹ ਗੁਰੂ ਸਾਹਿਬ ਜੀ ਨੇ ਹੀ ਸਾਨੂੰ ਹੁਕਮ ਦਿੱਤਾ ਹੈ ਕਿ ਤੁਸੀਂ langar ਖੁੱਲ੍ਹਾ ਵਰਤਾਓ। ਮਾਤਾ ਜੀ ਨੇ ਗੁਰੂ ਸਾਹਿਬ ਦਾ ਹੁਕਮ ਸੁਣ ਕੇ ਲਾਂਗਰੀਆਂ ਨੂੰ ਆਗਿਆ ਦਿੱਤੀ ਕਿ ਜਿਸ ਤਰ੍ਹਾਂ ਤੁਹਾਡੇ ਗੁਰੂ ਜੀ ਨੇ ਕਿਹਾ ਹੈ langar ਉਸੇ ਤਰ੍ਹਾਂ ਹੀ ਚੱਲੇ, ਪਰ ਇੱਕ ਟਾਈਮ ਚੱਲੇ। ਉਸ ਤੋਂ ਬਾਅਦ langar ਇੱਕ ਟਾਈਮ ਚੱਲਣ ਲੱਗ ਪਿਆ। ਇੱਕ ਦਿਨ ਦਸ਼ਮੇਸ਼ ਪਿਤਾ ਜੀ ਨੇ ਦੂਰੋਂ ਦੂਰੋਂ ਪਿੰਡਾਂ ਤੋਂ ਆਏ ਲੋਕਾਂ ਤੋਂ ਪੁੱਛਿਆ ਵੀ ਕਿਉਂ ਭਾਈ ਪ੍ਰੇਮਿਓ, ਗੁਰੂ ਘਰ ਦਾ langar ਤਾਂ ਸਭ ਨੂੰ ਮਿਲਦਾ ਹੈ ਨਾ ਕਿ ਨਹੀਂ? ਅੱਗੋਂ ਉਹਨਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਨਾਲ ਇੱਕ ਟਾਈਮ ਤਾਂ ਸਾਰਿਆਂ ਨੂੰ ਰੱਜਵਾਂ ਭੋਜਨ ਮਿਲਦਾ ਹੈ ਤੇ ਰੱਜ ਰੱਜ ਕੇ ਖਾਂਦੇ ਵੀ ਹਾਂ, ਪਰ ਦੂਸਰੇ ਟਾਈਮ ਬੱਚੇ ਭੁੱਖੇ ਸੌਂ ਜਾਂਦੇ ਹਨ। ਗੁਰੂ ਜੀ ਨੇ ਸੰਗਤ ਦੀ ਗੱਲ ਸੁਣ ਕੇ ਸਾਰੇ ਲਾਂਗਰੀਆਂ ਪ੍ਰਬੰਧਕਾਂ ਨੂੰ ਬੁਲਾਇਆ ਤੇ ਪੁੱਛਿਆ ਕਿ ਅਸੀਂ ਤਾਂ ਤੁਹਾਨੂੰ ਚੌਵੀ ਘੰਟੇ langar ਜਾਰੀ ਰੱਖਣ ਲਈ ਹੁਕਮ ਦਿੱਤਾ ਸੀ, ਤੁਸੀਂ ਆਪਣੇ ਆਪ ਇੱਕ ਟਾਈਮ ਕਿਉਂ ਕੀਤਾ? ਅੱਗੋਂ ਪ੍ਰਬੰਧਕਾਂ ਅਤੇ ਲਾਂਗਰੀਆਂ ਨੇ ਬੇਨਤੀ ਕੀਤੀ, ਗੁਰੂ ਜੀ, ਆਪ ਜੀ ਦੀ ਮਾਤਾ ਜੀ ਦੀ ਆਗਿਆ ਨਾਲ ਹੀ ਇਹ langar ਇੱਕ ਟਾਈਮ ਕੀਤਾ ਹੈ, ਅਸੀਂ ਆਪਣੀ ਮਰਜ਼ੀ ਨਾਲ ਕੁਝ ਨਹੀਂ ਕੀਤਾ। ਇਹ ਸੁਣ ਕੇ ਗੁਰੂ ਸਾਹਿਬ ਜੀ ਨੇ ਇੱਕ ਟਾਈਮ ਬੱਚੇ ਭੁੱਖੇ ਰਹਿਣ ਨੂੰ ਨਾ ਸਹਾਰਦੇ ਹੋਏ ਬਚਨ ਕੀਤਾ ਕਿ ਗੁਜਰੀ ਉਜੜੀ ਗੁਰੂ ਬਾਬਾ ਜੀ ਦੇ langar ਨੂੰ ਰੁਕਾਉਂਦੀ ਹੈ, ਜਿਸ ਦਾ ਪਰਿਣਾਮ ਇਹ ਹੋਇਆ ਕਿ ਅਨੰਦਪੁਰ ਸਾਹਿਬ ਛੱਡਣਾ ਪਿਆ। ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਆਪ ਦਸ਼ਮੇਸ਼ ਪਿਤਾ ਜੀ ਨੰਗੇ ਪੈਰੀਂ ਜੰਗਲਾਂ ਵਿੱਚ ਫਿਰਦੇ ਰਹੇ। ਸੋ ਸਾਧ ਸੰਗਤ ਜੀ, ਇੱਥੋਂ ਤੁਸੀਂ ਅਨੁਮਾਨ ਲਗਾ ਸਕਦੇ ਹੋ ਕਿ ਜਿਹੜੇ ਸੱਚੇ ਪਾਤਸ਼ਾਹ ਸਿਰਫ ਇੱਕ ਟਾਈਮ ਬੱਚਿਆਂ ਨੂੰ langar ਨਾ ਮਿਲਣ ਤੇ ਦੁਖੀ ਹੋਏ, ਤਾਂ ਉਹ ਉਹਨਾਂ ਪ੍ਰਬੰਧਕਾਂ ਤੋਂ ਕਿਵੇਂ ਖੁਸ਼ ਹੋਣਗੇ ਜਿਹੜੇ ਸਿਰਫ ਇੱਕ ਟਾਈਮ ਹੀ langar ਛਕਾਉਂਦੇ ਹਨ। ਇਸੇ ਤਰ੍ਹਾਂ ਇੱਕ ਵਾਰੀ ਫੇਰ ਕਲਗੀਧਰ ਪਾਤਸ਼ਾਹ ਦੀਵਾਨ ਲਗਾਈ ਬੈਠੇ ਸਨ। ਦੀਵਾਨ ਬੜਾ ਭਾਰੀ ਲੱਗਿਆ ਹੋਇਆ ਸੀ। ਉਸ ਸਮੇਂ ਇੱਕ ਤਮਾਸ਼ੇ ਕਰਨ ਵਾਲਾ ਕਲੰਦਰ ਉੱਧਰ ਆਇਆ ਤੇ ਗੁਰੂ ਜੀ ਦੇ ਸਨਮੁਖ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ, ਮੇਰੀ ਖੇਡ ਦੇਖੋ ਤੇ ਮੈਨੂੰ ਖੁੱਲ੍ਹਾ ਇਨਾਮ ਬਖਸ਼ੋ। ਗੁਰੂ ਜੀ ਉਸ ਦੀ ਗੱਲ ਸੁਣ ਕੇ ਬੜੇ ਖੁਸ਼ ਹੋਏ ਤੇ ਉਸ ਨੂੰ ਹੁਕਮ ਕੀਤਾ ਕਿ ਦਿਖਾਓ ਭਈ, ਆਪਣਾ ਤਮਾਸ਼ਾ ਦਿਖਾਓ। ਉਸ ਵਕਤ ਕਲੰਦਰ ਦੇ ਹੱਥ ਵਿੱਚ ਰਿੱਛ ਦਾ ਰੱਸਾ ਫੜਿਆ ਹੋਇਆ ਸੀ। ਗੁਰੂ ਜੀ ਦਾ ਬਚਨ ਸੁਣ ਕੇ ਤੇ ਹੁਕਮ ਮਿਲਣ ਤੇ ਉਹ ਰਿੱਛ ਨੂੰ ਨਚਾਉਣ ਲੱਗ ਪਿਆ ਤੇ ਰਿੱਛ ਨਾਲ ਘੁਲਣ ਲੱਗ ਪਿਆ। ਗੁਰੂ ਸਾਹਿਬ ਜੀ ਦੇ ਪਿੱਛੇ ਭਾਈ ਮਾਨ ਸਿੰਘ ਜੀ ਚੌਰ ਲੈ ਕੇ ਖੜ੍ਹੇ ਸਨ। ਉਹ ਗੁਰੂ ਜੀ ਨੂੰ ਚੌਰ ਝੁਲਾਉਣ ਦੀ ਸੇਵਾ ਕਰ ਰਹੇ ਸਨ। ਰਿੱਛ ਦਾ ਨਾਚ ਦੇਖ ਕੇ, ਉਸ ਦੇ ਬੋਲ ਸੁਣ ਕੇ ਬੜਾ ਹੱਸਿਆ ਤੇ ਆਪੇ ਤੋਂ ਬਾਹਰ ਹੋ ਕੇ ਨੱਚਣ ਲੱਗ ਪਿਆ। ਗੁਰੂ ਜੀ ਨੇ ਭਾਈ ਮਾਨ ਸਿੰਘ ਵੱਲ ਤੱਕ ਕੇ ਫਰਮਾਇਆ, ਭਾਈ ਮਾਨ ਸਿੰਘ ਜੀ, ਇੰਨਾ ਕਿਉਂ ਹੱਸ ਰਹੇ ਹੋ? ਇਹ ਤੁਹਾਡੇ ਪਿਤਾ ਜੀ ਹੀ ਹਨ। ਜਦੋਂ ਭਾਈ ਮਾਨ ਸਿੰਘ ਜੀ ਨੇ ਇਹ ਬਚਨ ਗੁਰੂ ਜੀ ਤੋਂ ਸੁਣੇ ਤਾਂ ਉਹ ਬੜਾ ਹੈਰਾਨ ਹੋਇਆ ਤੇ ਤਿੰਨ ਵਾਰੀ ਗੁਰੂ ਜੀ ਤੋਂ ਪੁੱਛਿਆ ਕਿ ਇਹ ਮੇਰੇ ਪਿਤਾ ਜੀ ਹਨ?
ਮਾਨ ਸਿੰਘ ਦੀ ਗੱਲ ਸੁਣ ਕੇ ਗੁਰੂ ਜੀ ਨੇ ਫਰਮਾਇਆ ਕਿ ਹਾਂ ਬਈ, ਇਹ ਤੇਰੇ ਪਿਤਾ ਜੀ ਹੀ ਹਨ। ਇਹ ਸੁਣਦੇ ਹੀ ਭਾਈ ਮਾਨ ਸਿੰਘ ਗੁਰੂ ਜੀ ਦੇ ਚਰਨਾਂ ਵੱਲ ਆ ਗਿਆ ਤੇ ਚਰਨਾਂ ਵਿੱਚ ਚੌਰ ਰੱਖ ਕੇ ਮੱਥਾ ਟੇਕ ਦਿੱਤਾ ਤੇ ਕਿਹਾ, ਗੁਰੂ ਜੀ, ਜੇ ਆਪ ਜੀ ਦੀ ਸੇਵਾ ਕਰਕੇ ਰਿੱਛ ਬਘਿਆੜ ਬਣਨਾ ਹੈ ਤਾਂ ਆਪ ਜੀ ਦੀ ਸੇਵਾ ਕਿਉਂ ਕਰੀਏ? ਕਿਉਂਕਿ ਮੇਰੇ ਪਿਤਾ ਜੀ ਗੁਰੂ ਘਰ ਦੇ ਅਨੰਨ ਸੇਵਕ ਸਨ ਤੇ ਉਹਨਾਂ ਨੇ ਨੌਵੇਂ ਪਾਤਸ਼ਾਹ ਦੀ ਬੜੀ ਸੇਵਾ ਕੀਤੀ। ਜੇ ਇੰਨੀ ਸੇਵਾ ਕਰਨ ਦੇ ਬਾਵਜੂਦ ਵੀ ਇਹ ਫਲ ਮਿਲਣਾ ਸੀ ਤਾਂ ਫਿਰ ਤੁਹਾਡੀ ਸੇਵਾ ਕਰਨ ਦਾ ਕੀ ਫਾਇਦਾ ਹੋਇਆ? ਭਾਈ ਮਾਨ ਸਿੰਘ ਦੀਆਂ ਗੱਲਾਂ ਸੁਣ ਕੇ ਗੁਰੂ ਜੀ ਨੇ ਫਰਮਾਇਆ ਕਿ ਭਾਈ ਮਾਨ ਸਿੰਘ ਜੀ, ਇਹ ਵੀ ਵਿਚਾਰ ਕਿ ਕਸੂਰ ਤੇਰੇ ਪਿਤਾ ਦਾ ਸੀ ਕਿ ਸਾਡਾ ਸੀ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਮਾਨ ਸਿੰਘ ਤੇ ਸਾਰੀ ਸੰਗਤ ਬੜੀ ਹੈਰਾਨ ਹੋਈ ਤੇ ਸੋਚੀਂ ਪੈ ਗਈ ਤੇ ਸਾਰੀ ਸੰਗਤ ਦੀ ਬੜੀ ਇੱਛਾ ਹੋਈ ਕਿ ਇਸ ਗੱਲ ਦਾ ਪੂਰਾ ਪੂਰਾ ਗਿਆਨ ਸਾਨੂੰ ਹੋਣਾ ਚਾਹੀਦਾ ਹੈ ਕਿ ਭਾਈ ਮਾਨ ਸਿੰਘ ਦੇ ਪਿਤਾ ਰਿੱਛ ਦੀ ਜੂਨ ਵਿੱਚ ਕਿਉਂ ਪਏ। ਗੁਰੂ ਜੀ ਨੇ ਸਾਰਿਆਂ ਦੀ ਇੱਛਾ ਜਾਣ ਕੇ ਲਾਂਗਰੀ ਸਿੰਘ ਨੂੰ ਬੁਲਾ ਕੇ ਹੁਕਮ ਕੀਤਾ ਕਿ ਜਲਦੀ ਕੜਾਹ ਪ੍ਰਸਾਦ ਸਜਾ ਕੇ ਲਿਆਓ। ਜਦੋਂ ਕੜਾਹ ਪ੍ਰਸਾਦ ਤਿਆਰ ਕੀਤਾ ਤਾਂ ਲਾਂਗਰੀ ਸਿੰਘ ਨੇ ਅਰਦਾਸਾ ਸੋਧ ਕੇ ਗੁਰੂ ਜੀ ਦੇ ਸਾਹਮਣੇ ਥਾਲ ਵਿੱਚ ਪਾ ਕੇ ਹਾਜ਼ਰ ਕਰ ਦਿੱਤਾ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਥੋੜ੍ਹਾ ਜਿਹਾ ਪ੍ਰਸਾਦ ਆਪਣੀ ਰਸਨਾ 'ਤੇ ਲਾਇਆ ਤੇ ਬਾਕੀ ਦਾ ਪ੍ਰਸਾਦ ਕਲੰਦਰ ਵੱਲ ਇਸ਼ਾਰਾ ਕਰਕੇ ਹੁਕਮ ਕੀਤਾ ਕਿ ਇਹ ਪ੍ਰਸਾਦ ਰਿੱਛ ਨੂੰ ਖਵਾ ਦਿਓ। ਜਦੋਂ ਕਲੰਦਰ ਨੇ ਰਿੱਛ ਦੇ ਮੂੰਹ ਨੂੰ ਪ੍ਰਸਾਦ ਲਾਇਆ ਤਾਂ ਪ੍ਰਸਾਦ ਖਾਂਦਿਆਂ ਸਾਰ ਹੀ ਰਿੱਛ ਦੀ ਕਾਇਆ ਪਲਟ ਗਈ ਤੇ ਉਸ ਦੀ ਦੇਹੀ ਦੇਹ ਵਾਲੀ ਹੋ ਗਈ ਤੇ ਸਾਰਿਆਂ ਦੇ ਸਨਮੁਖ ਹੱਥ ਜੋੜ ਕੇ ਨਮਸਕਾਰ ਕਰਕੇ ਭਰੇ ਦੀਵਾਨ ਅੰਦਰ ਆਪਣੇ ਪਿਛਲੇ ਜਨਮ ਦੀ ਕਥਾ ਸੁਣਾਉਣ ਲੱਗ ਪਿਆ ਕਿ ਕਿਸ ਤਰ੍ਹਾਂ ਉਹ ਵੀ ਸੁੱਚਾ ਤੇ ਪਵਿੱਤਰ ਹੋ ਕੇ ਕੜਾਹ ਪ੍ਰਸਾਦ ਸਜਾ ਕੇ ਗੁਰੂ ਜੀ ਦੇ ਹਜ਼ੂਰ ਲਿਆ ਕੇ ਰੱਖਦਾ ਸੀ ਤੇ ਦੀਵਾਨ ਦਾ ਭੋਗ ਪੈਣ 'ਤੇ ਕਿਸ ਤਰ੍ਹਾਂ ਫੁਰਤੀ ਨਾਲ ਪ੍ਰਸਾਦ ਵਰਤਾਉਂਦਾ ਸੀ। ਇੱਕ ਦਿਨ ਇਸੇ ਤਰ੍ਹਾਂ ਪ੍ਰਸਾਦ ਵਰਤਾ ਰਿਹਾ ਸੀ, ਇੱਕ ਸਿੰਘ ਬਾਹਰੋਂ ਭੱਜਿਆ ਹੋਇਆ ਆਇਆ। ਉਹ ਸਿੰਘ ਗੱਡੇ ਵਾਲਾ ਸੀ ਤੇ ਉਸ ਦਾ ਗੱਡਾ ਜਾ ਰਿਹਾ ਸੀ। ਉਹ ਜਲਦੀ ਜਲਦੀ ਮੇਰੇ ਸਾਹਮਣੇ ਹੋ ਕੇ ਪ੍ਰਸਾਦ ਮੰਗੇ ਤੇ ਕਹੇ ਕਿ ਮੈਨੂੰ ਜਲਦੀ ਜਲਦੀ ਪ੍ਰਸਾਦ ਦੇ ਦਿਓ, ਮੈਂ ਜਾਣਾ ਹੈ। ਉਹਦੀ ਕਾਹਲੀ ਨੂੰ ਦੇਖ ਕੇ ਮੈਂ ਕਈ ਵਾਰ ਉਸ ਨੂੰ ਝਿੜਕਤਾ ਤੇ ਕਿਹਾ ਕਿ ਬੈਠ ਜਾ, ਬਹਿ ਕੇ ਪ੍ਰਸਾਦ ਲੈ ਲਾ।
ਪਰ ਉਹ ਸਿੰਘ ਉਸੇ ਤਰ੍ਹਾਂ ਹੀ ਅੱਗੇ ਆ ਕੇ ਕਹੇ ਕਿ ਮੈਨੂੰ ਜਲਦੀ ਜਲਦੀ ਪ੍ਰਸਾਦ ਦੇ ਦਿਓ, ਮੈਂ ਜਾਣਾ ਹੈ। ਅੰਤ ਨੂੰ ਹੋਇਆ ਕੀ ਕਿ ਮੈਂ ਅੱਕ ਗਿਆ ਤੇ ਝਿੜਕ ਕੇ ਉਸ ਸਿੰਘ ਨੂੰ ਕਿਹਾ ਕਿ ਕਿਉਂ ਰਿੱਛ ਵਾਂਗੂ ਟੱਪੀ ਜਾਂਦਾ, ਬਹਿ ਜਾ, ਬਹਿ ਕੇ ਪ੍ਰਸਾਦਾ ਲੈ ਲੈ। ਜਦੋਂ ਉਸਨੂੰ ਮੈਂ ਇਹ ਗੱਲ ਕਹੀ ਤਾਂ ਹੋਇਆ ਕਿ ਮੇਰੇ ਹੱਥੋਂ ਥੋੜ੍ਹਾ ਜਿਹਾ ਪ੍ਰਸਾਦ ਡਿੱਗ ਪਿਆ। ਉਸਨੇ ਉਹੀ ਪ੍ਰਸਾਦ ਚੁੱਕ ਲਿਆ ਅਤੇ ਚੁੱਕ ਕੇ ਆਪਣੇ ਮੂੰਹ ਵਿੱਚ ਪਾ ਲਿਆ ਅਤੇ ਮੈਨੂੰ ਬਚਨ ਕੀਤਾ ਕਿ ਭਾਈ, ਮੈਨੂੰ ਤਾਂ ਪ੍ਰਸਾਦ ਮਿਲ ਗਿਆ, ਇੰਨਾ ਹੀ ਬਹੁਤ ਹੈ, ਰਿੱਛ ਵਾਂਗੂ ਤਾਂ ਤੂੰ ਹੀ ਟੱਪਦਾ ਰਹਿ। ਉਹ ਸਿੰਘ ਦੇ ਸਰਾਪ ਦੁਆਰਾ ਹੀ ਮੈਂ ਰਿੱਛ ਦੀ ਜੂਨ ਵਿੱਚ ਆਇਆ ਹਾਂ। ਹੁਣ ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਨਾਲ ਸਾਰਾ ਉਧਾਰ ਹੋ ਗਿਆ ਹੈ। ਸੋ ਜਦੋਂ ਭਾਈ ਮਾਨ ਸਿੰਘ ਦੇ ਪਿਤਾ ਨੇ ਇਹ ਸਾਰੀ ਗੱਲ ਸੰਗਤ ਨੂੰ ਸੁਣਾਈ ਤਾਂ ਸੰਗਤ ਨੂੰ ਪਤਾ ਲੱਗਾ ਕਿ ਲੰਗਰ ਵਰਤਾਉਣ ਦੀ ਸੇਵਾ ਵਿੱਚ ਕਿਹੜੀ ਖਾਸ ਗੱਲ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਕਿਸੇ ਵੀ ਬਾਹਰੋਂ ਆਏ ਬੰਦੇ ਨੂੰ ਨਾ ਉੱਚਾ ਬੋਲਣਾ ਹੈ ਤੇ ਨਾ ਹੀ ਕੋਈ ਉਸਨੂੰ ਅਪਸ਼ਬਦ ਬੋਲਣਾ ਹੈ। ਸੋ ਸੇਵਾ ਕਰਦਿਆਂ ਹੋਇਆਂ ਤੇ ਪ੍ਰਸਾਦ ਵਰਤਾਉਂਦੇ ਹੋਇਆਂ ਕਿਸੇ ਵੀ ਲੋੜਵੰਦ ਨੂੰ ਜੇ ਝਿੜਕਾਂਗੇ, ਅਪਸ਼ਬਦ ਕਹਾਂਗੇ, ਧੱਕੇ ਮਾਰਾਂਗੇ ਤਾਂ ਸਾਡਾ ਕੀ ਹਾਲ ਹੋਵੇਗਾ, ਇਹ ਤੁਸੀਂ ਇਸ ਕਥਾ ਤੋਂ ਆਪ ਹੀ ਜਾਣ ਸਕਦੇ ਹੋ। ਸੋ ਸੇਵਾ ਕਹਿਣਾ ਸੌਖਾ ਹੈ ਤੇ ਕਰਨੀ ਬੜੀ ਔਖੀ ਹੈ। ਸੇਵਾ ਕਰਨ ਲੱਗੇ ਮਨ ਨੂੰ ਬੜਾ ਸ਼ਾਂਤ ਰੱਖਣਾ ਪੈਂਦਾ ਹੈ, ਤਦ ਹੀ ਸਾਡੀ ਸੇਵਾ ਗੁਰੂ ਜੀ ਅੱਗੇ ਪ੍ਰਵਾਨ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।